Grapes. Sort by size.
Fabulous.
ਜੋ ਤੁਸੀਂ ਹੁਣ ਐਨੀਮੇਸ਼ਨ ਵੀਡੀਓ ਦੇਖੀ, ਇਸ ਤਰ੍ਹਾਂ ਦੀ ਐਨੀਮੇਸ਼ਨ ਵੀਡੀਓ ਤੁਸੀਂ ਵੀ ਬਣਾ ਸਕਦੇ ਹੋ ਤੇ ਉਹ ਵੀ ਬਹੁਤ ਆਸਾਨੀ ਦੇ ਨਾਲ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ। ਅਜਿਹੀ ਵੀਡੀਓ ਤੁਸੀਂ ਪੰਜ ਦਸ ਮਿੰਟ ਦੇ ਵਿੱਚ ਆਰਾਮ ਨਾਲ ਬਣਾ ਸਕਦੇ ਹੋ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਬੱਚੇ ਬਹੁਤ ਹੀ ਚਾਅ ਨਾਲ ਦੇਖਦੇ ਨੇ। ਹੁਣ ਆਪਾਂ ਚੱਲਦੇ ਹਾਂ YouTube ਦੇ ਉੱਪਰ ਤੇ ਦੇਖਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਐਨੀਮੇਸ਼ਨ ਚੈਨਲ ਨੇ, ਉਹਨਾਂ ਨੂੰ ਕਿੰਨੇ ਵਿਊ ਹੁੰਦੇ ਆ ਤੇ ਉਹ ਕਿੰਨੀ ਕਮਾਈ ਕਰਦੇ ਨੇ। ਤੁਸੀਂ ਦੇਖ ਰਹੇ ਹੋ ਕਿ ਇਸ ਚੈਨਲ ਦਾ ਨਾਮ ਹੈ ਬੀਪ ਬੀਪ ਕਾਰਜ਼ ਤੇ ਇਸ ਨੂੰ ਲੱਖਾਂ ਦੇ ਵਿੱਚ ਤੇ ਮਿਲੀਅਨ ਦੇ ਵਿੱਚ ਵੀ ਵਿਊਜ਼ ਆਏ ਹੋਏ ਨੇ। ਕਿਸੇ ਨੂੰ ਦੋ ਲੱਖ ਦੋ ਹਜ਼ਾਰ, ਕਿਸੇ ਨੂੰ ਇੱਕ ਲੱਖ ਤਰਾਨਵੇਂ ਹਜ਼ਾਰ, ਕਿਸੇ ਨੂੰ ਦੋ ਪੁਆਇੰਟ ਦੋ ਮਿਲੀਅਨ। ਤੁਸੀਂ ਦੇਖ ਸਕਦੇ ਹੋ ਕਿ ਇਸ ਚੈਨਲ ਦੇ ਉੱਪਰ ਸਤਵੰਜਾ ਹਜ਼ਾਰ ਸਬਸਕ੍ਰਾਈਬਰ ਸਿਰਫ ਤੀਹ ਦਿਨ ਦੇ ਵਿੱਚ ਇਨਕਰੀਜ਼ ਹੋਏ ਨੇ। ਜੇ ਆਪਾਂ ਇਸ ਚੈਨਲ ਦੀ ਕਮਾਈ ਦੀ ਗੱਲ ਕਰੀਏ ਤਾਂ ਇਹ ਪੰਜ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਇੱਕ ਮਹੀਨੇ ਵਿੱਚ ਅਰਨ ਕਰਦਾ। ਇਹ ਇੱਕ ਐਸਟੀਮੇਟਡ ਅਰਨਿੰਗ ਹੁੰਦੀ ਆ। ਜੇ ਆਪਾਂ ਕਹੀਏ ਕਿ ਅੱਸੀ ਹਜ਼ਾਰ ਡਾਲਰ ਮਹੀਨੇ ਦੇ ਬਣ ਜਾਂਦੇ ਹੋਣਗੇ ਤਾਂ ਉਹ ਬਹੁਤ ਜ਼ਿਆਦਾ ਨੇ, ਪਰ ਪੰਜ ਹਜ਼ਾਰ ਡਾਲਰ ਬਹੁਤ ਘੱਟ ਆ। ਤਾਂ ਆਪਾਂ ਕਹਿ ਸਕਦੇ ਹਾਂ ਕਿ ਇਸ ਚੈਨਲ ਦੀ ਕਮਾਈ ਪੰਜ ਹਜ਼ਾਰ ਤੇ ਅੱਸੀ ਹਜ਼ਾਰ ਦੇ ਵਿੱਚ ਵਿਚਾਲੇ ਹੁੰਦੀ ਹੋਣੀ ਆ। ਜੇ ਆਪਾਂ ਮਹੀਨੇ ਦਾ ਵੀਹ ਹਜ਼ਾਰ ਡਾਲਰ ਵੀ ਮੰਨ ਕੇ ਚੱਲੀਏ ਤਾਂ ਵੀ ਜੇ ਤੁਸੀਂ ਵੀਹ ਹਜ਼ਾਰ ਨੂੰ ਇੰਡੀਅਨ ਰੁਪੀਸ ਦੇ ਵਿੱਚ ਕਨਵਰਟ ਕਰੋਗੇ ਤਾਂ ਇਹ ਚੈਨਲ ਮਹੀਨੇ ਦਾ ਲੱਖਾਂ ਰੁਪਇਆ ਕਮਾ ਰਿਹਾ ਹੈ। ਹੁਣ ਆਪਾਂ ਦੇਖਦੇ ਹਾਂ ਕਿ ਆਪਾਂ ਇੱਕ ਐਨੀਮੇਸ਼ਨ ਵੀਡੀਓ ਕਿਵੇਂ ਬਣਾ ਸਕਦੇ ਹਾਂ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਪਲੇ ਸਟੋਰ ਤੇ ਜਾਵਾਂਗੇ ਤੇ ਉੱਥੇ ਜਾ ਕੇ ਸਰਚ ਕਰਾਂਗੇ ਲੋਲੋ ਕਿਡਸ। ਲੋਲੋ ਕਿਡਸ ਲਿਖ ਕੇ ਸਰਚ ਕਰਨ ਤੋਂ ਬਾਅਦ ਆਪਣੇ ਸਾਹਮਣੇ ਬਹੁਤ ਸਾਰੀਆਂ ਐਪਲੀਕੇਸ਼ਨ ਆ ਜਾਣਗੀਆਂ। ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਐਪਲੀਕੇਸ਼ਨ ਨੂੰ ਤੁਸੀਂ ਡਾਊਨਲੋਡ ਕਰ ਲੈਣਾ। ਐਪਲੀਕੇਸ਼ਨ ਨੂੰ ਇੰਸਟਾਲ ਕਰਨ ਤੋਂ ਬਾਅਦ ਤੁਸੀਂ ਉਸ ਐਪਲੀਕੇਸ਼ਨ ਨੂੰ ਓਪਨ ਕਰਨਾ ਤੇ ਉੱਥੋਂ ਹੀ ਆਪਣੀ ਵੀਡੀਓ ਬਣ ਕੇ ਤਿਆਰ ਹੋਵੇਗੀ। ਤੁਸੀਂ ਇਹਨਾਂ ਸਾਰੀਆਂ ਐਪਲੀਕੇਸ਼ਨ ਦੇ ਉੱਪਰ ਵੀਡੀਓ ਬਣਾ ਸਕਦੇ ਹੋ। ਤਾਂ ਤੁਸੀਂ ਇੱਕ ਇੱਕ ਕਰਕੇ ਹਰ ਐਪਲੀਕੇਸ਼ਨ ਨੂੰ ਡਾਊਨਲੋਡ ਕਰਨਾ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਬਣਾਉਣੀਆਂ ਨੇ। ਹੁਣ ਆਪਾਂ ਸਭ ਤੋਂ ਪਹਿਲਾਂ ਸਕਰੀਨ ਰਿਕਾਰਡਰ ਔਨ ਕਰਨਾ। ਜੇ ਤੁਹਾਡੇ ਕੋਲ ਸਕਰੀਨ ਰਿਕਾਰਡਰ ਨਹੀਂ ਤਾਂ ਤੁਸੀਂ ਇਸ ਨੂੰ ਪਲੇ ਸਟੋਰ ਦੇ ਉੱਪਰ ਡਾਊਨਲੋਡ ਕਰ ਸਕਦੇ ਹੋ। ਤੁਸੀਂ ਪਲੇ ਸਟੋਰ ਤੇ ਜਾਣਾ ਤੇ ਐਕਸ ਰਿਕਾਰਡਰ ਲਿਖ ਕੇ ਸਰਚ ਕਰਨਾ। ਮੈਂ ਵੀ ਇਹੀ ਐਪਲੀਕੇਸ਼ਨ ਯੂਜ਼ ਕਰਦਾ ਤੇ ਐਕਸ ਰਿਕਾਰਡਰ ਰਿਕਾਰਡਿੰਗ ਦੇ ਲਈ ਸਭ ਤੋਂ ਬੈਸਟ ਆ। ਸਕਰੀਨ ਰਿਕਾਰਡਰ ਨੂੰ ਔਨ ਕਰਨ ਤੋਂ ਬਾਅਦ ਆਪਾਂ ਐਪਲੀਕੇਸ਼ਨ ਨੂੰ ਔਨ ਕਰਾਂਗੇ ਤੇ ਇਹਦੇ ਵਿੱਚ ਜਿੰਨੀਆਂ ਵੀ ਗੇਮਸ ਨੇ, ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਗੇਮ ਨੂੰ ਤੁਸੀਂ ਪਲੇ ਕਰੋ। ਇਸ ਤਰ੍ਹਾਂ ਆਪਾਂ ਇਹ ਗੇਮ ਨੂੰ ਕੰਪਲੀਟ ਕਰਨਾ।
Grapes. Sort by size.
ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਵਾਲੀ ਚੀਜ਼ ਜਿਹੜੀ ਉਹ ਵੱਡੀ ਟਰਾਲੀ ਦੇ ਵਿੱਚ ਆਵੇਗੀ ਤੇ ਇਹ ਵਾਲੀ ਛੋਟੀ ਟਰਾਲੀ ਦੇ ਵਿੱਚ।
Fabulous. Great. Gorgeous.
ਇਸ ਤਰ੍ਹਾਂ ਤੁਸੀਂ ਅਲੱਗ-ਅਲੱਗ ਗੇਮ ਨੂੰ ਪਲੇ ਕਰਕੇ ਉਹਨਾਂ ਦੀ ਸਕਰੀਨ ਰਿਕਾਰਡਿੰਗ ਕਰਕੇ ਉਹਨਾਂ ਤੇ ਵੀਡੀਓ ਬਣਾ ਸਕਦੇ ਹੋ। ਹੁਣ ਆਪਣੀ ਜਿਹੜੀ ਗੇਮ ਆ ਉਹ ਰਿਕਾਰਡ ਹੋ ਚੁੱਕੀ ਆ ਤੇ ਆਪਣਾ ਸਕਰੀਨ ਰਿਕਾਰਡਿੰਗ ਦਾ ਕੰਮ ਖਤਮ ਹੋ ਚੁੱਕਿਆ।
ਹੁਣ ਵਾਰੀ ਆਉਂਦੀ ਹੈ ਇਸ ਵੀਡੀਓ ਨੂੰ ਐਡਿਟ ਕਰਨ ਦੀ, ਤੇ ਹੁਣ ਆਪਾਂ ਨੂੰ ਜ਼ਰੂਰਤ ਪਵੇਗੀ ਇੱਕ ਵੀਡੀਓ ਐਡੀਟਰ ਦੀ। ਬਹੁਤ ਸਾਰੇ ਵੀਡੀਓ ਐਡੀਟਰ ਨੇ ਜਿਹੜੇ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਜ਼ਿਆਦਾਤਰ ਵੀਡੀਓ ਐਡੀਟਰ ਨੇ ਜਿਹੜੇ ਉਹ ਜ਼ਿਆਦਾ ਪੇਡ ਨੇ ਤੇ ਜਾਂ ਉਹਨਾਂ ਦੇ ਵਿੱਚ ਵਾਟਰਮਾਰਕ ਆਉਂਦਾ। ਤਾਂ ਇਸ ਦੇ ਲਈ ਤੁਸੀਂ V N video editor use ਕਰ ਸਕਦੇ ਹੋ। ਇਹ ਬਿਲਕੁਲ ਫ੍ਰੀ ਆ ਤੇ ਇਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਵਾਟਰਮਾਰਕ ਦੇਖਣ ਨੂੰ ਨਹੀਂ ਮਿਲਦਾ। ਵੀਡੀਓ ਐਡੀਟਰ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਬਸ ਇਸ ਨੂੰ ਸਿੰਪਲ ਐਡਿਟ ਕਰਨਾ, ਜੋ ਵਾਧੂ ਪਾਰਟ ਆ ਉਹਨੂੰ ਡਿਲੀਟ ਕਰ ਦੇਣਾ ਤੇ ਤੁਸੀਂ ਇਸ ਦੇ ਉੱਪਰ ਥੋੜ੍ਹੀ ਬਹੁਤੀ ਵੌਇਸ ਓਵਰ ਵੀ ਕਰ ਸਕਦੇ ਹੋ। ਜੇ ਤੁਸੀਂ ਥੋੜ੍ਹੀ ਬਹੁਤੀ ਵੌਇਸ ਓਵਰ ਕਰਦੇ ਹੋ ਤਾਂ ਇੱਕ ਤਾਂ ਤੁਹਾਡਾ ਕੰਟੈਂਟ ਹੋਰ ਵੀ ਇੰਟਰਸਟਿੰਗ ਬਣ ਜਾਂਦਾ ਤੇ ਦੂਸਰਾ ਕਿਸੇ ਵੀ ਤਰ੍ਹਾਂ ਦਾ ਰੀਯੂਜ਼ ਦਾ ਜਿਹੜਾ ਖਤਰਾ ਗਾ ਉਹ ਨਹੀਂ ਰਹਿੰਦਾ। ਵੌਇਸ ਓਵਰ ਦੇ ਵਿੱਚ ਤੁਸੀਂ ਥੋੜ੍ਹੀ ਬਹੁਤੀ ਗੇਮ ਦੀ ਜਾਣਕਾਰੀ ਦੇਣੀ ਆ ਤੇ ਥੋੜ੍ਹੀ ਜਿਹੀ ਕਮੈਂਟਰੀ ਕਰਨੀ ਆ। ਉਸ ਤੋਂ ਬਾਅਦ ਤੁਹਾਡੀ ਵੀਡੀਓ ਬਣ ਕੇ ਤਿਆਰ ਆ ਤੇ ਤੁਸੀਂ ਇੱਕ ਕਾਰਟੂਨ ਚੈਨਲ ਬਣਾ ਕੇ ਉਸ ਦੇ ਉੱਪਰ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਅਪਲੋਡ ਕਰ ਸਕਦੇ ਹੋ ਤੇ ਤੁਸੀਂ ਵੀ ਮਹੀਨੇ ਦਾ ਲੱਖਾਂ ਰੁਪਇਆ ਕਮਾ ਸਕਦੇ ਹੋ। ਬੱਚੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਬਿਨਾਂ ਸਕਿਪ ਕੀਤੇ ਦੇਖਦੇ ਆ, ਉਹ ਇੱਕ ਵੀਡੀਓ ਨੂੰ ਹੀ ਵਾਰ-ਵਾਰ ਦੇਖਦੇ ਆ, ਜਿਸ ਨਾਲ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਟੂਨ ਵੀਡੀਓਜ਼ ਨੇ ਉਸ ਦੇ ਉੱਪਰ ਲੱਖਾਂ ਦੇ ਵਿੱਚ ਵਿਊਜ਼ ਆਉਂਦੇ ਆ। ਇਸ ਤਰ੍ਹਾਂ ਦੇ ਹੋਰ ਆਈਡੀਆਜ਼ ਦੇਖਣ ਦੇ ਲਈ ਕਿ ਕਿਵੇਂ ਤੁਸੀਂ ਹੋਰ ਐਨੀਮੇਸ਼ਨ ਵੀਡੀਓ ਬਣਾ ਸਕਦੇ ਹੋ ਜਾਂ ਹੋਰ ਤੁਸੀਂ ਕਿਸ ਤਰ੍ਹਾਂ ਦਾ ਕੰਟੈਂਟ ਬਣਾ ਕੇ YouTube ਤੋਂ ਪੈਸਾ ਕਮਾ ਸਕਦੇ ਹੋ, ਇਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ।